ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਸਬਜ਼ੀ ਮੰਡੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਇੱਥੇ ਇੱਕ ਵਿਅਕਤੀ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਜੋ ਸ਼ੁਰੂਆਤੀ ਜਾਂਚ ਦੇ ਵਿੱਚ ਤੇ ਚਸ਼ਮਦੀਦਾ ਦਾ ਕਹਿਣਾ ਹੈ ਕਿ ਇੱਥੇ ਇਹ ਵਿਅਕਤੀ ਜਿਸ ਦਾ ਪਿੰਡ ਦੇ ਕੁਝ ਵਿਅਕਤੀਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਕੋਈ ਲੜਾਈ ਝਗੜਾ ਸੀ ਤੇ ਉਸੇ ਦਰਮਿਆਨ ਹੀ ਦੂਜੀ ਧਿਰ ਦੇ ਵੱਲੋਂ ਇਸ ਨੂੰ ਕਿਹਾ ਗਿਆ ਸੀ ਕਿ ਹੁਣ ਬੈਠ ਕੇ ਇਸ ਦਾ ਹੱਲ ਕੀਤਾ ਜਾਵੇਗਾ ਤੇ ਇਸੇ ਨੂੰ ਲੈ ਕੇ ਹੋ ਸਕਦਾ ਹੈ ਕਿ ਇਹ ਵਿਅਕਤੀ ਜਿਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ, ਜਦ ਪ੍ਰਵਾਸੀਆਂ ਦੇ ਵੱਲੋਂ ਆ ਕੇ ਦੇਖਿਆ ਗਿਆ ਤਾਂ ਸਵੇਰੇ ਰੌਲਾ ਪਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਜਿਹੜੇ ਲੋਕ ਨੇ, ਮੌਤਬਰ ਨੇ, ਉਹ ਪਹੁੰਚਦੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਤੇ ਇੱਕ ਵਿਅਕਤੀ ਦੇ ਵੱਲੋਂ ਸਬਜ਼ੀ ਮੰਡੀ ਦੇ ਵਿੱਚ ਹੀ ਖੁਦਕੁਸ਼ੀ ਕਰ ਲਈ ਗਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਹਾਂਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 9855533333 ਤੇ ਕਾਲ ਆਈ ਸੀ ਕਿ ਇੱਕ ਫਰੂਟ ਮੰਡੀ ਵਿੱਚ ਇੱਕ ਵਿਅਕਤੀ ਨੇ ਫਾਹਾ ਲਾ ਲਿਆ, ਜਿੱਥੇ ਸਹਾਰਾ ਟੀਮ ਮੌਕੇ ਤੇ ਪਹੁੰਚੀ ਹੈ ਤੇ ਜਿਹੜੀ ਉਹਦੀ ਲਾਸ਼ ਕੇ ਉੱਪਰ ਲਮਕ ਰਹੀ ਹੈ। ਹਜੇ ਪੁਲਿਸ ਮੌਕੇ ਤੇ ਆ ਗਈ ਤੇ ਲਾਸ਼ ਥੱਲੇ ਉਤਾਰਾਂਗੇ।
ਕਿੰਨੀ ਕੁ ਉਮਰ ਦਾ ਲੱਗ ਰਿਹਾ ਹੈ?
ਇਹ ਸਰ ਲੱਗ ਰਿਹਾ 30 ਕੁ ਸਾਲ ਪਲੱਸ ਸੀ।
ਕੀ ਕੰਮ ਕਰਦਾ ਸੀ, ਪਤਾ ਲੱਗਿਆ ਕੋਈ?
ਇਹ ਇੱਕ ਲੇਬਰ ਦਾ ਹੀ ਕੰਮ ਕਰਦਾ ਸੀ, ਹਜੇ ਬਾਕੀ ਕਾਰਨਾਂ ਦਾ ਪਤਾ ਨਹੀਂ ਲੱਗਿਆ ਜੀ।
ਪੁਲਿਸ ਪਹੁੰਚੇਗੀ?
ਪੁਲਿਸ ਮੌਕੇ ਤੇ ਪਹੁੰਚ ਗਈ, ਸਿਵਲ ਹਸਪੀਟਲ ਚੌਂਕੀ ਜੀ।
ਕੀ ਨਾਮ ਹੈ ਸਰ?
ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ।
ਕੀ ਹਾਦਸਾ ਵਾਪਰ ਗਿਆ ਇੱਥੇ ਜਿਹੜਾ ਮੰਡੀ?
ਹਾਦਸੇ ਦਾ ਦੇਖੋ ਜੀ, ਪੂਰੀ ਜਾਣਕਾਰੀ ਤਾਂ ਮੈਨੂੰ ਨਹੀਂ ਹੈ। ਮੈਂ 7:15 ਵਜੇ ਫੋਨ ਆਇਆ ਕਿਸੇ ਆੜ੍ਹਤੀ ਦਾ ਵੀ ਮੰਡੀ 'ਚ ਇਨਸੀਡੈਂਟ ਹੋ ਗਿਆ ਤੇ ਪਹੁੰਚੋ। ਮੈਂ ਉਹ ਦੁਰਘਟਨਾ ਸੁਣ ਕੇ ਇੱਥੇ ਮੰਡੀ ਪਹੁੰਚਿਆ, ਜੋ ਤੋਂ ਜਾਣਕਾਰੀ ਲਈ ਹੈ, ਇਹਨਾਂ ਦਾ ਆਪਸੀ ਪਿੰਡ ਦੇ ਵਿੱਚ ਹੀ ਪਰਸਨਲ ਕੋਈ ਪ੍ਰੋਬਲਮ ਸੀ ਕਿਸੇ, ਮਤਲਬ ਇਹ ਮੁੰਡੇ ਦੀ ਪਰਸਨਲ ਪ੍ਰੋਬਲਮ ਸੀ, ਜੋ ਇਹਨਾਂ ਦੇ ਚਾਰ ਬੰਦੇ, ਪੰਜ ਬੰਦੇ ਹੋਰ ਇਹਦੇ ਨਾਲ ਰਾਤ ਜੋ ਥੋੜੀ ਬਹੁਤੀ ਖੈਬੜਬਾਜੀ ਇਹਨਾਂ ਦੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਇਹੀ ਦੱਸਿਆ ਹੈ ਵੀ ਉੱਥੇ ਪਿੰਡ 'ਚ ਕੋਈ ਰੌਲਾ ਸੀ, ਉਹਦੇ ਸਬੰਧ ਦੇ ਵਿੱਚ ਇਹਨੇ ਕੋਈ 2-4 ਦਿਨ ਪਹਿਲਾਂ ਉਹਨਾਂ ਦੀ ਵੀਡੀਓ ਬਣਾਈ ਹੈ ਬੰਦਿਆਂ ਦੀ। ਉਹ ਵੀਡੀਓ ਨੂੰ ਡਿਲੀਟ ਕਰਾਉਣ ਵਾਸਤੇ ਉਹਨੇ ਇਹਨਾਂ ਨੂੰ ਕਿਹਾ ਵੀ ਕਰ ਦੇ, ਉਹ ਕਹਿੰਦਾ ਮੈਂ ਨਹੀਂ, ਜਾਂ ਮਤਲਬ ਇਹੋ ਜਿਹੀ ਗੱਲ ਹੋਈ ਹੈ। ਪਰ ਜਿਹੜੀ ਜਾਣਕਾਰੀ ਮਿਲੀ ਹੈ ਸਾਨੂੰ ਵੀ ਜਿਹੜਾ ਸੁਸਾਈਡ ਕੀਤਾ ਹੈ, ਹਾਲੇ ਤੱਕ ਇਹ ਪਤਾ ਲੱਗਿਆ ਇਹਨੇ ਆਪੇ ਹੀ ਕੀਤਾ ਹੈ। ਉਸ ਲੜਾਈ ਨਾਲ ਕੋਈ, ਮਤਲਬ ਪਿੰਡ ਦੀ ਲੜਾਈ ਨਾਲ ਕੋਈ ਸੰਬੰਧ ਨਹੀਂ ਸੀ। ਇਹ ਤੋਂ ਰਾਤ ਦੀ ਗਰਮੀ ਸਰਦੀ ਮੁੰਡਿਆਂ ਨੇ ਕਿਹਾ, ਦੂਜੇ ਜਿਹੜੇ ਮਤਲਬ ਵੀ ਪ੍ਰਵਾਸੀ ਨੇ, ਉਹਨਾਂ ਨੇ ਕਿਹਾ ਵੀ ਸਵੇਰੇ ਅਸੀਂ ਮੰਡੀ ਬੁਲਾ ਕੇ ਇਹ ਗੱਲ ਕਰਾਂਗੇ ਵੀ ਸਾਡੇ ਨਾਲ ਗਲਤ ਕਰਦਾ ਹੈ, ਇਹਨੂੰ ਰੋਕਿਆ ਜਾਵੇ। ਪਰ ਇਹ ਡਰਦਾ ਹੀ ਰਾਤ ਪਤਾ ਲੱਗਿਆ ਹੈ, ਜੋ ਜਾਣਕਾਰੀ ਮਿਲੀ ਹੈ ਸੂਤਰਾਂ ਤੋਂ ਵੀ ਇਹ ਰਾਤ ਡਰਦਾ ਹੋਇਆ ਹੀ ਸੁਸਾਈਡ ਕਰ ਗਿਆ ਜੀ।
ਹੁਣ ਪੁਲਿਸ ਨੇ ਕਿਸੇ ਨੂੰ ਹਿਰਾਸਤ 'ਚ ਵੀ ਲਿਆ ਗਿਆ?
ਪੁਲਿਸ ਨੇ ਹਾਲੇ ਤੱਕ ਤਾਂ ਜਿਹੜੇ ਤਿੰਨ ਚਾਰ ਬੰਦਿਆਂ ਨਾਲ ਰਾਤ ਗੱਲ ਹੋਈ ਸੀ ਜੀ, ਉਹਨਾਂ ਨੂੰ ਲੈ ਜ਼ਰੂਰ ਗਏ ਨੇ। ਬਾਕੀ ਤਾਂ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਵੇਖ ਕੇ ਪਤਾ ਲੱਗੂਗਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਇਹ ਘਟਨਾ ਵਾਪਰੀ ਹੈ?
ਮੇਰਾ ਨਾਮ ਸੋਨੂ ਹੈ ਜੀ। ਬੜੀ ਦੁਖਦਾਈ ਘਟਨਾ ਹੈ, ਮੰਦਭਾਗੀ ਘਟਨਾ ਹੈ।
ਅਸੀਂ ਵੈਸੇ ਤਾਂ ਇਸ ਬਾਰੇ ਕੁਝ ਜ਼ਿਆਦਾ ਜਾਣਦੇ ਨਹੀਂ ਹਾਂ ਵੀ ਕੀ ਹੋਇਆ, ਕਿਵੇਂ ਹੋਇਆ, ਕਦੋਂ ਹੋਇਆ, ਲੇਕਿਨ ਸਵੇਰੇ ਸੁੱਤੇ ਪਏ ਨੂੰ ਫੋਨ ਆਇਆ 6:40 ਤੇ ਮੰਡੀ ਚੋਂ ਹੀ। ਸਾਡੇ ਆੜ੍ਹਤੀ ਹੈਗੇ ਨੇ, ਜਿਵੇਂ ਕੋਈ ਆ ਜਾਂਦੇ ਨੇ ਸਵੇਰ ਦੇ ਟਾਈਮ ਮੰਡੀ ਦੇ ਵਿੱਚ ਟਹਿਲਦੇ ਹੋਏ, ਤਾਂ ਉਹਨਾਂ ਨੇ ਫੋਨ ਕੀਤਾ ਤੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਗੱਲਬਾਤ ਹੈ। ਤੇ ਆ ਕੇ ਥੋੜ੍ਹਾ ਬਹੁਤ ਜਿਵੇਂ ਮੰਡੀ ਦੇ ਵਿੱਚ ਫਿਰ ਪਤਾ ਲੱਗਿਆ, ਦੇਖਿਆ ਤਾਂ ਰਾਤ ਜਿਵੇਂ ਦੋ ਭਰਾ ਸੀਗੇ, ਇਹਦਾ ਛੋਟਾ ਭਰਾ ਉਹਨਾਂ ਦੀ ਦੁਕਾਨ ਤੇ ਹਲੇ ਹੈ। ਹੁਣ ਇਹ ਉਹੀ ਦੱਸ ਸਕਦਾ ਵੀ ਇਹਨਾਂ ਦੀ ਕੋਈ ਰਾਤ ਗੱਲਬਾਤ ਹੋਈ ਹੈ ਜਾਂ ਕੀ ਗੱਲਬਾਤ ਹੈ, ਕਿਉਂ ਇਸ ਬੰਦੇ ਨੇ ਇੰਨੀ ਵੱਡਾ ਸਟੈਪ ਲਿੱਤਾ, ਕਿਸ ਦਬਾਅ 'ਚ ਆ ਕੇ ਲਿੱਤਾ ਜਾਂ ਕਿਸ ਦੁੱਖ ਦੇ ਕਾਰਨ ਲਿੱਤਾ, ਆਪਾਂ ਨੂੰ ਕੁਝ ਨਹੀਂ ਪਤਾ ਇਸ ਦੇ ਬਾਰੇ।
क्या बात हुई है ये?
पता नहीं, वो लोग रात को 12 बजे तक मारने आते, धमकी दे रहे थे।
कौन थे?
वो हाँ, दो तीन लोग।
ना, नाम बता दो। नाम क्या था?
नाम मनीष मिश्रा, जितेंद्र तिवारी है, दो लोग थे।
ਕਿੱਥੋਂ ਦੇ रहने वाले हैं?
वो हमारे साथ के हैं।
क्या बात क्या हुई थी कि क्यों मारने की धमकी दी?
ये तो पता नहीं था, वो बस मारने आए थे बस।
काम क्या करते हैं आप? काम क्या करते
हम रेहड़ी लगा रहे सब्जी की।
वो भी रेहड़ी लगाते हैं?
वो नौकरी कर रहे हैं।
कहाँ से?
ये सामने नौकरी कर।
मरने वाला क्या लगता है आपका?
भाई है सगा मेरा।
इसका क्या नाम था?
आकाश तिवारी।
ਹਾਂਜੀ ਸਰ, ਕੀ ਨਾਮ ਹੈਗਾ ਆਪਣਾ?
ਮੇਰਾ ਨਾਮ ਏਐਸਆਈ ਧਰਮ ਸਿੰਘ ਹੈ, ਮੈਂ ਚੌਂਕੀ ਇੰਚਾਰਜ ਹਾਂ ਸਿਵਲ ਹਸਪਤਾਲ ਬਠਿੰਡੇ।
ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਇੱਕ ਹਾਦਸਾ ਹੋਇਆ?
ਅੱਜ 7:15 ਵਜੇ ਮੈਨੂੰ ਕੰਟਰੋਲ ਤੋਂ ਫੋਨ ਆਇਆ ਸੀ ਵੀ ਫਰੂਟ ਮੰਡੀ 'ਚ ਕਿਸੇ ਵਿਅਕਤੀ ਨੇ ਫਾਹਾ ਲੈ ਲਿਆ। ਤਾਂ ਮੌਕਾ ਤੇ ਆਇਆ ਤਾਂ ਇੱਥੇ ਪਤਾ ਕੀਤਾ, ਜਿੱਥੇ ਮੈਨੂੰ ਮਰਨ ਵਾਲੇ ਦਾ ਇੱਕ ਜਿਹੜਾ ਹੈਗਾ ਭਰਾ ਵਿਕਾਸ ਤਿਵਾੜੀ, ਉਹ ਤੋਂ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਵੀ ਕੋਈ ਚਾਰ ਜਿਹੜੇ ਯੂਪੀ ਦੇ ਹੀ ਸੀ ਇਹਨਾਂ ਦੇ ਨਾਲ ਦੇ, ਉਹਨਾਂ ਨੇ ਰਾਤ ਕੋਈ ਇਹਨੂੰ ਧਮਕੀ ਧਮਕੀ ਦਿੱਤੀ ਸੀਗੀ ਤੇ ਉਹ ਚਲੇ ਗਏ। ਉਸ ਤੋਂ ਬਾਅਦ ਜਿਹੜਾ ਮੇਰੇ ਭਰਾ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਜਿਹੜੇ ਉਹ ਚਾਰ ਜਣੇ ਸੀਗੇ, ਉਹ ਜਿਹੜੇ ਹੈਗੇ ਆ, ਉਹ ਮੈਂ ਰਾਉਂਡ ਅਪ ਕਰ ਲਏ ਆ। ਪੜਤਾਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਡੈੱਡ ਬੋਡੀ ਜਿਹੜੀ ਉਤਾਰ ਕੇ ਮੈਂ ਮੋਰਚਰੀ ਸਿਵਲ ਹਸਪਤਾਲ ਭੇਜਤੀ।
ਧਮਕੀ ਕਿਉਂ ਦਿੱਤੀ? ਲੱਗਿਆ ਕੋਈ ਪਤਾ ਵੀਡੀਓ
ਪੜਤਾਲ ਕੀਤੀ ਜਾਊਗੀ। ਮੋਬਾਈਲ ਫੋਨ ਅਸੀਂ ਕਬਜ਼ੇ 'ਚ ਲਏ ਆ, ਉਹਨਾਂ ਨੂੰ ਚੈੱਕ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊਗੀ।
ਪੁਲਿਸ ਦੀਆਂ ਹੋਰ ਟੀਮਾਂ ਵੀ ਬੁਲਾਈਆਂ ਗਈਆਂ?
ਫੋਰੈਂਸਿਕ ਸਾਇੰਸ ਦੀ ਜਿਹੜੀ ਟੀਮ ਹੈ ਉਹ ਬੁਲਾਈ ਹੈ ਮੈਂ, ਉਹਨਾਂ ਨੇ ਸੀਨ ਆਫ ਕ੍ਰਾਈਮ ਜਿਹੜਾ ਕਵਰ ਕੀਤਾ ਹੈ ਤੇ ਜਿਹੜੇ ਮੋਬਾਈਲ ਆ ਉਹਨਾਂ ਦੀ ਉਹ ਕਰ ਰਹੇ ਆ। ਉਸ ਤੋਂ ਬਾਅਦ ਉਹ ਜਿਹੜੇ ਹੈਗਾ ਸਾਡੇ ਹਵਾਲੇ ਕਰਨਗੇ, ਉੱਥੋਂ ਦੇਖ ਕੇ ਜੋ ਵੀ ਬਣਦੀ ਕਾਰਵਾਈ ਉਹ।
ਕਿਸੇ ਵੀਡੀਓ ਦੀ ਗੱਲ ਕੀਤੀ ਜਾਂਦੀ ਹੈ ਕਿ ਵੀਡੀਓ ਸੀ, ਵੀਡੀਓ ਲੈ ਕੇ ਧਮਕੀ ਦਿੱਤੀ ਹੈ।
ਫਿਲਹਾਲ ਵੀਡੀਓ ਜੇ ਅਸੀਂ ਚੈੱਕ ਕਰ ਰਹੇ ਹਾਂ, ਦੇਖ ਕੇ ਪਤਾ ਲੱਗੂ।
ਸਰ, ਇੱਕ ਗੱਲ ਪੁੱਛੀ ਜਾਵੇ, ਕਿੰਨੇ ਟਾਈਮ ਤੋਂ ਇੱਥੇ ਰਹਿੰਦਾ ਸੀ, ਕੀ ਕੰਮ ਕਰਦਾ ਸੀ, ਪਰਿਵਾਰ ਦਾ ਕੋਈ ਆਇਆ?
ਇਹਦੇ ਪਰਿਵਾਰ ਦੇ ਦੋਨੇ ਭਰਾ ਹੀ ਇੱਥੇ ਹੈ। ਦੂਜਾ ਭਰਾ ਵੀ ਦਾ ਜਿਹੜਾ ਹੈਗਾ ਵਿਕਾਸ ਤਿਵਾੜੀ ਹੈ, ਉਹ ਵੀ ਇੱਥੇ ਨੌਕਰੀ ਕਰਦਾ ਕਿਸੇ ਕੋਲੇ। ਇਹ ਵੀ ਇੱਥੇ ਸਬਜ਼ੀ ਮੰਡੀ 'ਚ ਜਿਹੜਾ ਹੈਗਾ ਨੌਕਰੀ ਕਰਦਾ ਸੀਗਾ ਤੇ ਦੋਨੇ ਕਾਫੀ ਚਿਰ ਤੋਂ ਇੱਥੇ ਰਹਿੰਦੇ ਆ।
ਸਰ, ਕਾਰਨਾਂ ਦਾ ਪਤਾ ਲੱਗਿਆ ਕੀ ਸੁਸਾਈਡ ਕਰਨ ਦਾ?
ਫਿਲਹਾਲ ਅਜੇ ਪੜਤਾਲ ਕਰਕੇ।